ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀ ਮੂਰਤੀ ਨੂੰ ਗਣਤੰਤਰ ਦਿਵਸ ਵਾਲੇ ਦਿਨ ਨੌਜਵਾਨ ਹਥੌੜੇ ਨਾਲ ਤੋੜ ਰਿਹਾ ਸੀ। ਜਦੋਂ ਸ਼ਹਿਰ ਵਾਸੀਆਂ ਨੂੰ ਪਤਾ ਲੱਗਾ ਤੇ ਭਾਰੀ ਰੋਸ ਪਿਆ ਗਿਆ ਤੇ ਉਹਨਾਂ ਨੇ ਸਰਕਾਰ ਤੇ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕੀਤੀ। ਆਰੋਪੀ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ ਤੇ ਪੂਰੇ ਪੰਜਾਬ 'ਚ ਪਾਈ ਜਾ ਰੋਸ ਦੀ ਲਹਿਰ ਤੇ ਫਿਲੌਰ ਬਾਬਾ ਅੰਬੇਡਕਰ ਸਾਹਿਬ ਚੌਂਕ 'ਚ ਇਕੱਠ ਕਰਕੇ ਨਾਅਰੇਬਾਜ਼ੀ ਕੀਤੀ। ਰਿਪੋਰਟ ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ, ਗੁਰਸ਼ਾਨ ਸਿੰਘ ਨਾਗੀ ਦੀ ਰਿਪੋਰਟ। ਰਿਪੋਰਟ ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ, ਗੁਰਸ਼ਾਨ ਸਿੰਘ ਨਾਗੀ ਦੀ ਰਿਪੋਰਟ।
ਦੇਸ਼ ਦੀ ਆਜ਼ਾਦੀ ਦੇ ਲਈ ਜਾਨਾਂ ਵਾਰਨ ਵਾਲੇ ਸ਼ਹੀਦਾਂ ਨੂੰ ਯਾਦ ਕੀਤਾ ਗਿਆ ਤਾਂ ਉੱਥੇ ਹੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਵੀ ਯਾਦ ਕੀਤਾ ਗਿਆ। ਲੇਕਿਨ ਇੱਕ ਸਰਫਰੇ ਨੌਜਵਾਨ ਵੱਲੋਂ ਅਚਾਨਕ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਦੇ ਉੱਪਰ ਪੌੜੀ ਲਗਾ ਦਿੱਤੀ ਗਈ ਤੇ ਹਥੌੜੇ ਨਾਲ ਉਸ ਮੂਰਤੀ ਨੂੰ ਤੋੜਨ ਦੀ ਉਹ ਨੌਜਵਾਨ ਕੋਸ਼ਿਸ਼ ਕਰਨ ਲੱਗਾ। ਜੀ ਹਾਂ, ਇਹ ਘਟਨਾ ਅੰਮ੍ਰਿਤਸਰ ਦੇ ਹੈਰੀਟੇਜ ਸਟਰੀਟ ਦੀ ਦੱਸੀ ਜਾ ਰਹੀ ਹੈ ਤੇ ਇਸ ਤੋਂ ਬਾਅਦ ਲੋਕਾਂ ਨੇ ਜਦੋਂ ਉਸ ਨੌਜਵਾਨ ਨੂੰ ਇਹ ਕਰਤੂਤ ਕਰਦੇ ਵੇਖਿਆ ਤਾਂ ਤੁਰੰਤ ਲੋਕਾਂ ਨੇ ਉਸ ਨੌਜਵਾਨ ਨੂੰ ਹੇਠਾਂ ਉਤਾਰਿਆ ਤੇ ਨਾਲ ਹੀ ਉਸ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਵਾਲਮੀਕ ਭਾਈਚਾਰੇ ਨੇ ਲਾਇਆ ਧਰਨਾ। ਇਸ ਘਟਨਾ ਤੋਂ ਬਾਅਦ ਵਾਲਮੀਕ ਭਾਈਚਾਰੇ ਦੇ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਗਿਆ ਤੇ ਵਾਲਮੀਕ ਭਾਈਚਾਰੇ ਨੇ ਰੋਸ ਮੁਜ਼ਾਹਰਾ ਕਰਨਾ ਸ਼ੁਰੂ ਕਰ ਦਿੱਤਾ ਤੇ ਕਿਹਾ ਕਿ ਇਹ ਇੱਕ ਵਿਅਕਤੀ ਦਾ ਕੰਮ ਨਹੀਂ ਹੈ, ਬਲਕਿ ਇਹ ਇੱਕ ਗਹਿਰੀ ਸਾਜ਼ਿਸ਼ ਹੈ।
ਮਾਮਲਾ ਜੀ, ਅੱਜ ਹਿੰਦੁਸਤਾਨ ਦਾ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜੋ ਖੂਬਸੂਰਤ ਮੂਰਤੀ ਸੀ, ਉਸ ਨੂੰ ਢਾਇਆ ਗਿਆ, ਹਥੌੜਿਆਂ ਨਾਲ ਪੌੜੀ ਲਾ ਕੇ, ਪੈਟਰੋਲ ਪਾ ਕੇ ਉਹਨੂੰ ਸਾੜਿਆ ਗਿਆ, ਜੋ ਕਿ ਸਾਰਾ ਹੀ ਸਮਾਜ ਬੜਾ ਦੁਖੀ ਆ। ਵਾਲਮੀਕੀ, ਮਜ਼੍ਹਬੀ ਸਿੰਘ ਐਂਡ ਰਮਦਾਸੀਆ ਭਾਈਚਾਰਾ ਸਾਰਾ ਪਰੇਸ਼ਾਨ।
ਕਿੱਥੇ ਸੀ ਅੱਜ ਇਹ? ਕਿੱਥੇ ਮੂਰਤੀ ਸੀ?
ਕੋਤਵਾਲੀ ਦੇ ਬਾਹਰ, ਕੋਤਵਾਲੀ ਦੇ ਬਾਹਰ, ਕਾਰਪੋਰੇਸ਼ਨ, ਪੁਰਾਣੀ ਕਾਰਪੋਰੇਸ਼ਨ ਕੋਤਵਾਲੀ ਦੇ ਬਾਹਰ।
ਸਰ, ਅੱਜ ਸਰ ਲਿਖਿਆ ਗਿਆ ਸੀ, ਅੱਜ ਦੇ ਦਿਨ ਇਹ ਘਟਨਾ ਹੋਣੀ, ਸਾਜ਼ਿਸ਼, ਸਾਜ਼ਿਸ਼ ਹੈ।
ਬੜੇ ਮੰਦਭਾਗੀ ਆ, ਬਹੁਤ ਦੁਖੀ ਵਾਲੀ ਗੱਲ ਆ। ਸਾਰਾ ਸਮਾਜ ਦੁਖੀ ਹੈ, ਦੁੱਖ ਦੇ ਵਿੱਚ ਬੋਲ ਰਿਹਾ ਹੈ।
ਹੁਣ ਤੁਸੀਂ ਕੀ ਕਰ ਰਹੇ ਹੋ?
ਅਸੀਂ ਹੁਣ ਇੱਥੇ ਬੈਠੇ ਹਾਂ, ਜਾਮ ਲਾਇਆ। ਕੱਲ੍ਹ ਸਵੇਰੇ 10 ਵਜੇ ਭੰਡਾਰੀ ਪੁਲ ਦੇ ਉੱਤੇ ਜਾਮ ਵੀ ਲੱਗੇਗਾ, ਅੰਮ੍ਰਿਤਸਰ ਬੰਦ ਦੀ ਕਾਲ ਵੀ ਹੈ।
ਕੀ ਡਿਮਾਂਡ ਕੀ ਤੁਹਾਡੀ?
ਡਿਮਾਂਡ, ਜੋ ਗੈਂਗ ਹੈ, ਗੈਂਗ ਬਾਹਰ ਨਿਕਲ ਕੇ ਆਵੇ, जिन्होंने ये काम किया।
ਆਰੋਪੀ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਇਸ ਘਟਨਾ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਨੌਜਵਾਨ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਅੱਜ ਸ਼ਾਮ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਜਿਹੜੀ ਪ੍ਰਤਿਮਾ ਆ, ਉਸ ਨੂੰ ਇੱਕ ਸ਼ਰਾਰਤੀ ਅਨਸਰ ਵੱਲੋਂ ਜਿਹੜੀ ਆ ਉਹ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਜਿਸ ਤੇ ਜਿਹੜਾ ਵਾ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਜਿਹੜਾ ਉਹ ਦੋਸ਼ੀ ਜਿਹੜਾ ਵਾ।